ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਜਿੰਨੀ ਇੰਪੋਰਟੈਂਟ ਵੀਡੀਓ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਪੰਜਾਬੀ ਤਾਂ ਤੁਸੀਂ ਖੈਰ ਭੁੱਲ ਹੀ ਜਾਓ, ਹਿੰਦੀ 'ਚ ਵੀ ਜਿਨ੍ਹਾਂ ਨੇ ਇਸ ਟੌਪਿਕ ਤੇ ਵੀਡੀਓ ਬਣਾਈ ਹੈ ਨਾ, ਉਹ ਬੜਾ ਕਲੀਅਰਲੀ ਨਹੀਂ ਦੱਸ ਸਕੇ। ਸੋ ਬੇਸਿਕਲੀ ਸ਼ੇਅਰ ਬਾਜ਼ਾਰ 'ਚ investment ਕਰਦੇ ਹੋਏ ਰੈਗੂਲਰ ਮੰਥਲੀ ਇਨਕਮ ਵੀ ਸਾਨੂੰ ਮਿਲੀ ਜਾਵੇ, ਸਾਡਾ ਪੈਸਾ ਵੀ ਵਧੀ ਜਾਵੇ, ਪਹਿਲੇ ਮਹੀਨੇ ਹੀ ਆਪਾਂ investment ਕਰਦੇ ਹੀ ਸਾਡੀ ਵਾਪਸੀ 'ਚ ਜਿਹੜੀ ਆ ਉਹ ਮਹੀਨਾਵਾਰ ਕਿਸ਼ਤ ਜਿਹੜੀ ਆ ਐਜ਼ ਅ ਰਿਟਰਨ ਆਪਾਂ ਨੂੰ ਮਿਲੀ ਜਾਵੇ। ਇਸ ਟੌਪਿਕ ਤੇ ਮੈਂ ਵੀਡੀਓ ਬਣਾਉਣ ਲੱਗਿਆ। ਇਹਨੂੰ ਕਹਿੰਦੇ ਆ SWP, systematical withdrawal plan. ਤੁਸੀਂ ਅੱਜ ਤੱਕ SIP ਬਾਰੇ ਸੁਣਿਆ ਹੋਊਗਾ, ਪਰ SWP ਬਾਰੇ ਸ਼ਾਇਦ ਤੁਸੀਂ ਪਹਿਲੀ ਵਾਰੀ ਸੁਣ ਰਹੇ ਹੋ। ਸੋ SWP 'ਚ ਕੀ ਹੁੰਦਾ ਕਿ ਆਪਾਂ ਆਪਣੀ investment ਕਰਦੇ ਹਾਂ ਔਰ ਉਹਦੇ ਚੋਂ ਕੁਝ ਪੋਰਸ਼ਨ ਆਪਾਂ ਵਿਡਰਾਲ ਲੈਂਦੇ ਰਹਿੰਦੇ ਹਾਂ। ਕਿੰਨਾ ਘੈਂਟ ਹੋਵੇ ਨਾ ਜੇ ਤੁਹਾਨੂੰ ਮੈਂ ਕਵਾਂ ਕਿ ਐਫ਼ ਡੀ ਜਿੰਨੀ ਰਿਟਰਨ ਤੁਸੀਂ ਪੇ ਆਊਟ ਲੈ ਸਕਦੇ ਹੋ ਔਰ ਐਫ਼ ਡੀ ਜਿੰਨਾ ਹੀ ਤੁਹਾਡਾ ਕੈਪੀਟਲ ਜਿਹੜਾ ਹੈਗਾ ਉਹ ਇਨਕਰੀਜ਼ ਹੋਈ ਜਾਊਗਾ ਸਾਲ ਦਾ। ਜਿੰਨਾ ਵਾਸਤੇ ਇਹ ਚੀਜ਼ ਬਿਲਕੁਲ ਨਵੀਂ, ਉਹ ਥੋੜਾ ਜਿਹਾ ਹੋਰ ਧਿਆਨ ਦੇ ਕੇ ਸਮਝਣ ਕਿ ਕਿਸ ਤਰੀਕੇ ਨਾਲ ਇਹ ਕੰਮ ਕਰਦਾ ਔਰ ਆਪਾਂ ਕਿਵੇਂ ਬੈਨੀਫਿਟ ਲੈ ਸਕਦੇ ਹਾਂ। ਜ਼ਿਆਦਾਤਰ ਇਹ ਉਹ ਬੰਦਿਆਂ ਨੂੰ ਜ਼ਿਆਦਾ ਸੂਟ ਕਰੂਗੀ ਜਿਹੜੇ ਇਸ ਟਾਈਮ ਤੇ ਫਿਕਸਡ ਇਨਕਮ ਮੰਥਲੀ ਚਾਹੁੰਦੇ ਨੇ, ਜਿਨ੍ਹਾਂ ਨੇ ਮਾਰਕੀਟ 'ਚ ਲਮਸਮ investment ਕਰਨ ਵਾਸਤੇ ਤਾਂ ਤਿਆਰ ਨੇ, ਪਰ ਉਹਨਾਂ ਨੂੰ ਨਾਲ ਰਿਟਰਨ ਵੀ ਚਾਹੀਦੀ ਹੈ। ਜਿਵੇਂ ਆਪਾਂ ਮੰਨ ਲਓ ਕਿਸੇ ਪ੍ਰਾਪਰਟੀ 'ਚ investment ਕਰਦੇ ਹਾਂ ਤੇ ਆਪਾਂ ਨੂੰ ਉਹਦੇ 'ਚ ਕਿਰਾਇਆ ਆਉਂਦਾ, ਸੇਮ ਇਸੇ ਤਰੀਕੇ ਨਾਲ। SWP ਬਾਹਲੀ ਲੰਬੀ ਚੌੜੀ ਗੇਮ ਨਹੀਂ ਹੈ। ਇਹਦੇ 'ਚ ਆਪਾਂ ਮਾਰਕੀਟ 'ਚ ਪੈਸਾ ਲਾਵਾਂਗੇ ਔਰ ਉਹ ਪੈਸੇ ਦੇ ਬਦਲੇ ਟੋਟਲ ਰਿਟਰਨ ਆਪਾਂ ਨੂੰ ਮਿਲੇਗੀ। ਉਸ ਰਿਟਰਨ ਦਾ ਕੁਝ ਪਾਰਟ ਅਸੀਂ ਮੰਥਲੀ ਵਿਡਰਾਲ ਲੈ ਲਾਂਗੇ। ਇਹਨੂੰ ਮੈਂ ਤੁਹਾਨੂੰ ਵਿਦ ਪ੍ਰੂਫ ਦਿਖਾਊਂਗਾ ਸਕਰੀਨ ਤੇ ਕਿ ਕਿਸ ਤਰੀਕੇ ਨਾਲ ਆਪਾਂ ਇਹ ਕੰਮ ਕਰ ਸਕਦੇ ਹਾਂ ਔਰ ਜੇ ਆਪਾਂ ਪਿੱਛੋਂ ਲੈ ਕੇ ਹੁਣ ਤੱਕ ਕੀਤਾ ਹੁੰਦਾ ਤਾਂ ਕੀ ਰਿਟਰਨ ਮਿਲਣੀ ਸੀ, ਕਿਹੜੇ ਇਸ ਤਰੀਕੇ ਦੇ ਮਿਊਚੁਅਲ ਫੰਡ ਨੇ ਜਿਨ੍ਹਾਂ 'ਚ ਆਪਾਂ ਇਹ ਕੰਮ ਕਰ ਸਕਦੇ ਹਾਂ। ਤਾਂ ਜਿਹੜੀ ਇਹ ਵੀਡੀਓ ਹੈ, ਇਹ ਉਹ ਸੋਲਿਊਸ਼ਨ ਦਊਗੀ ਕਿ ਐਫ਼ ਡੀ ਜਿੰਨੀ ਇੰਟਰਸਟ ਨਾਲ ਤੁਹਾਡਾ ਪੈਸਾ ਵੀ ਵਧੀ ਜਾਊਗਾ ਔਰ ਐਫ਼ ਡੀ ਜਿੰਨਾ ਪੇ ਆਊਟ ਤੁਸੀਂ ਪਰ ਮੰਥ ਵਿਡਰਾਅ ਵੀ ਕਰਵਾ ਸਕਦੇ ਹੋ। ਇਹ ਇਸ ਤੋਂ ਉੱਪਰ ਤਾਂ ਕੁਝ ਨਹੀਂ ਨਾ ਹੋ ਸਕਦਾ। ਵਿਦ ਪ੍ਰੂਫ ਮੈਂ ਤੁਹਾਨੂੰ ਦਿਖਾਊਂਗਾ, ਪਰ ਪੁਰਾਣਾ ਵੀ ਔਰ ਫਿਊਚਰ ਦਾ ਵੀ, ਕਿਸ ਤਰੀਕੇ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋ। ਤੁਸੀਂ ਇਸ ਟਾਈਮ ਤੇ ਮੇਰੀ ਸਕਰੀਨ ਦੇਖ ਰਹੇ ਹੋਵੋਗੇ, ਇਹਦੇ 'ਚ ਆਪਾਂ ਬੇਸਿਕਲੀ ਬਹੁਤ ਸਾਰੇ ਮਿਊਚੁਅਲ ਫੰਡ ਦੇਖ ਰਹੇ ਹਾਂ, ਉਹਨਾਂ ਦੇ ਨਾਮ ਆ ਔਰ ਉਹਨਾਂ ਦੀ 1 ਇਅਰ ਦੀ ਰਿਟਰਨ, 3 ਸਾਲ ਦੀ, 5 ਸਾਲ ਦੀ, 10 ਸਾਲ ਦੀ ਰਿਟਰਨ। ਹੋਰ ਇਨਫੋਰਮੇਸ਼ਨ ਵੀ ਹੈਗੀ ਹੈ ਜਿਹਦੇ ਬਾਰੇ ਆਪਾਂ ਕਦੇ ਫਿਊਚਰ 'ਚ ਗੱਲ ਕਰਾਂਗੇ ਡਿਟੇਲ 'ਚ। ਹੁਣ ਇਹ ਸਾਰੇ ਜਿਹੜੇ ਨੇ ਇਹ ਮਲਟੀ ਐਸੈਟ ਮਿਊਚੁਅਲ ਫੰਡ ਨੇ। ਮਲਟੀ ਐਸੈਟ ਮਿਊਚੁਅਲ ਫੰਡ ਹੁੰਦੇ ਆ ਜਿਹੜੇ ਮਾਰਕੀਟ 'ਚ ਸਾਰਾ ਪੈਸਾ ਸ਼ੇਅਰਾਂ 'ਚ ਨਹੀਂ ਲਾਉਂਦੇ, ਉਹ ਆਪਣੇ ਪੈਸੇ ਨੂੰ ਥੋੜਾ ਥੋੜਾ ਡਿਵਾਈਡ ਕਰਕੇ ਗੋਲਡ 'ਚ, ਗਵਰਨਮੈਂਟ ਸਿਕਿਉਰਿਟੀਜ਼ 'ਚ, ਬੌਂਡਸ 'ਚ। ਇਹ ਮਾਰਕੀਟ ਦੇ ਹਿਸਾਬ ਨਾਲ ਪ੍ਰਪੋਰਸ਼ਨ ਜਿਹੜਾ ਹੈਗਾ, 100 ਰੁਪਏ 'ਚੋਂ ਕਿੰਨੇ ਪਰਸੈਂਟ ਗੋਲਡ 'ਚ ਰੱਖਣਾ, ਕਿੰਨੇ ਇਕੁਇਟੀ 'ਚ, ਕਿੰਨਾ ਆਪਣਾ ਬੌਂਡਸ 'ਚ ਰੱਖਣਾ, ਉਹਨੂੰ ਚੇਂਜ ਕਰੀ ਜਾਂਦੇ। ਤਾਂ ਇਹਨਾਂ ਦੀ ਰਿਟਰਨ ਜਦੋਂ ਮਾਰਕੀਟ ਬਹੁਤ ਉੱਪਰ ਹੁੰਦੀ ਹੈ ਜਾਂ ਚੱਲਦੀ ਹੈ ਤਾਂ ਉਹ ਓਨੀ ਰਿਟਰਨ ਨਹੀਂ ਦਿੰਦੇ ਜਿੰਨੀ ਕਿ ਬਾਕੀ ਇਕੁਇਟੀ ਵਾਲੇ ਮਿਊਚੁਅਲ ਫੰਡ ਦਿੰਦੇ ਆ। ਪਰ ਇਹ ਜਦੋਂ ਮਾਰਕੀਟ ਡਿੱਗ ਰਹੀ ਹੁੰਦੀ ਹੈ, ਇਹ ਉਦੋਂ ਪੋਜ਼ਿਟਿਵ ਰਹਿੰਦੇ ਆ ਔਰ ਇਹ ਬਾਕੀ ਮਿਊਚੁਅਲ ਫੰਡਾਂ ਵਾਂਗੂ ਨੈਗੇਟਿਵ ਰਿਟਰਨ ਨਹੀਂ ਦਿੰਦੇ ਔਰ ਇਹ ਹਮੇਸ਼ਾ ਬੈਲੈਂਸਡ ਅਪਰੋਚ ਨਾਲ ਚੱਲਦੇ ਆ। ਤਾਂ ਆਪਾਂ ਇਹਦੇ 'ਚ ਮੈਂ ਤਿੰਨ ਮਿਊਚੁਅਲ ਫੰਡ ਜਿਹੜੇ ਨੇ ਉਹ ਆਪਣੇ ਹਾਈਲਾਈਟ ਕੀਤੇ ਹੋਏ ਆ। ਇਹਦੇ 'ਚ ਇੱਕ ਹੈਗਾ ICICI Prudential ਦਾ ਮਿਊਚੁਅਲ ਫੰਡ ਹੈ, ਠੀਕ ਹੈ। ਇਹਦੇ 'ਚ ਇੱਕ ਹੈਗਾ ICICI Prudential multi asset fund, ਇੱਕ ਹੈਗਾ Kotak multi asset allocation fund ਔਰ ਇੱਕ ਕੁਆਂਟ ਵਾਲੇ ਦਾ। ਇਹ ਤਿੰਨ ਫੰਡ ਨੇ ਜਿਨ੍ਹਾਂ ਦੀਆਂ ਰਿਟਰਨਾਂ ਬਹੁਤ ਪਿਛਲੇ ਬਹੁਤ ਮਤਲਬ ਬਹੁਤ ਜ਼ਿਆਦਾ ਵਧੀਆ ਨੇ ਪਿਛਲੇ ਕਾਫੀ ਸਮੇਂ ਤੋਂ। ਕੈਟਾਗਰੀ ਐਵਰੇਜ, ਮਤਲਬ ਮਲਟੀ ਐਸੈਟ ਮਿਊਚੁਅਲ ਫੰਡ ਦੀ ਕੈਟਾਗਰੀ ਐਵਰੇਜ ਦੱਸ ਦਿੰਨਾ, 10 ਸਾਲਾਂ ਦੀ ਹੈਗੀ ਆ 12.81, 5 ਸਾਲਾਂ ਦੀ ਹੈਗੀ ਆ 14% ਔਰ 3 ਸਾਲਾਂ ਦੀ 14% ਆ ਔਰ 1 ਸਾਲ ਦੀ ਵੀ 14% ਆ। ਐਵਰੇਜ ਆ, ਮਤਲਬ ਸਾਰੇ ਫੰਡ, ਮਤਲਬ ਜੇ ਬੰਦੇ ਨੇ 100 ਰੁਪਈਆ ਇਹਨਾਂ ਸਾਰੇ ਫੰਡਾਂ 'ਚ ਇਨਵੈਸਟ ਕਰਤਾ ਤਾਂ ਉਹਨੂੰ 14% ਦੇ ਹਿਸਾਬ ਨਾਲ ਰਿਟਰਨ ਮਿਲ ਰਹੀ ਹੈ ਔਨ ਐਂਡ ਐਵਰੇਜ, ਠੀਕ ਹੈ। ਹੁਣ ਇਹ ਮਿਊਚੁਅਲ ਫੰਡ 'ਚ ਆਪਾਂ ਮੰਨ ਲਓ ਐਗਜ਼ਾਮਪਲ ਹੈ, ਇਹਦੇ 'ਚ ਆਪਾਂ 5 ਲੱਖ ਰੁਪਈਆ ਇਨਵੈਸਟ ਕਰਦੇ ਹਾਂ, ਠੀਕ ਹੈ, ਔਰ 5 ਲੱਖ ਰੁਪਈਏ 'ਚੋਂ ਆਪਾਂ ਨੂੰ ਮੰਨ ਲਓ ਰਿਟਰਨ ਮਿਲੂਗੀ 14%। 14% ਮਤਲਬ ਕਿ ਆਪਣਾ 70,000 ਦੇ ਹਿਸਾਬ ਨਾਲ ਹਰ ਸਾਲ ਆਪਣਾ ਫੰਡ ਜਿਹੜਾ ਹੈਗਾ ਉਹ ਰਿਟਰਨ ਦਊਗਾ। 70,000 ਰੁਪਈਆ ਆਪਾਂ ਨੂੰ ਹਰ ਸਾਲ ਰਿਟਰਨ ਮਿਲੂਗੀ। ਤਾਂ ਪਹਿਲੇ ਸਾਲ ਜੇ ਆਪਾਂ 5 ਲੱਖ ਤੇ 5,70,000 ਹੋਇਆ, ਅਗਲੇ ਸਾਲ 5,70,000 ਤੇ 14% ਦੇ ਹਿਸਾਬ ਨਾਲ ਰਿਟਰਨ ਮਿਲੀ ਔਰ ਉਸ ਤੋਂ ਅਗਲੇ ਸਾਲ ਉਹ ਜਿਹੜੇ ਰਕਮ ਟੋਟਲ ਬਣੀ ਉਹਦੇ ਤੇ 14%, ਇਸ ਤਰੀਕੇ ਨਾਲ ਕੰਪਾਊਂਡ ਕੰਮ ਕਰਦਾ। ਹੁਣ ਆਪਾਂ ਇਹਦੇ ਚੋਂ 7-7 ਕਰ ਲੈਣੀ ਹੈ, ਮਤਲਬ 7% ਰਿਟਰਨ ਆਪਾਂ ਕਢਾ ਲੈਣੀ ਹੈ। ਮਤਲਬ ਕਿ 5 ਲੱਖ ਦਾ 7% ਕਿੰਨਾ ਹੁੰਦਾ? 35,000 ਰੁਪਈਆ ਆਪਾਂ ਕਢਾ ਲੈਣਾ, ਠੀਕ ਹੈ, ਸਾਲ ਦਾ, ਔਰ ਬਾਕੀ 35,000 ਰੀਇਨਵੈਸਟ ਹੋ ਜਾਊਗਾ ਜਿਹਦੇ ਤੇ ਕੰਪਾਊਂਡਡ ਕੰਮ ਕਰੂਗਾ। 5 ਲੱਖ ਰੁਪਈਆ ਆਪਣਾ ਇੰਟੈਕਟ ਰਹੂਗਾ। ਤਾਂ ਆਪਾਂ ਇਹ ਜੇ 2017 ਤੋਂ ਕੀਤਾ ਹੁੰਦਾ ਤਾਂ ਆਪਾਂ ਨੂੰ ਕੀ ਰਿਟਰਨ ਮਿਲਣੀ ਹੈ, ਉਹ ਮੈਂ ਤੁਹਾਨੂੰ ਦਿਖਾਉਣ ਲੱਗਿਆ। ਤਾਂ ਆਪਾਂ ਫੋਰ ਐਗਜ਼ਾਮਪਲ ICICI Prudential the example ਲੈਂਦੇ ਆ। ICICI Prudential 'ਚ ਆਪਾਂ ਇਹ ਆਪਣੇ ਕੋਲੇ ਇੱਕ ਟੂਲ ਹੈ, ਠੀਕ ਹੈ। ਇਹ ਟੂਲ ਬੇਸਿਕਲੀ ਕੀ ਕਰੂਗਾ, ਇੱਕ ਸਪੈਸੀਫਿਕ ਜਿਹੜਾ ਪਲਾਨ ਆਪਾਂ ਚੂਜ਼ ਕਰਦੇ ਮਿਊਚੁਅਲ ਫੰਡ ਦਾ, ਉਹਦੇ ਹਿਸਾਬ ਨਾਲ ਆਪਾਂ ਨੂੰ ਰਿਟਰਨ ਦੱਸੂਗਾ ਕਿ ਆਪਾਂ ਜੇ ਪੈਸੇ ਕਢਾ ਕੇ ਰੱਖਦੇ ਹੁੰਦੇ ਤਾਂ ਕਿੰਨੇ ਰੁਪਏ ਮਿਲਦੇ। ਤੁਹਾਨੂੰ ਸਮਝ ਆ ਜਾਊਗੀ ਕੀ ਹੈ। ਤਾਂ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਇੱਥੇ ਆਪਣਾ ਜਿਹੜਾ ਫੰਡ ਦਾ ਨਾਮ ਭਰ ਦੇਣਾ। ਇਹਦੇ ਤੇ ਸਾਰੇ ਫੰਡ ਨੇ ਜਿਹੜੇ ਜਿਹੜੇ ਵੀ ਕੋਈ ਵੀ ਇਹਦੇ ਤੇ ਕਿਸੇ ਵੀ ਫੰਡ ਨਾਲ ਆਪਾਂ ਇਹ ਕਰ ਸਕਦੇ ਹਾਂ, ਇਹਦੀ ਰਿਟਰਨ ਉਹਨਾਂ ਨਾਲ ਜੁੜੀ ਹੋਈ ਹੈ। ਤਾਂ ICICI Pru multi asset ਆਪਾਂ ਦੇਖੋ, ICICI Prudential multi asset ਜਿਹੜਾ ਹੈਗਾ, ਮਲਟੀ ਕੈਪ ਨਹੀਂ, ਮਲਟੀ ਐਸੈਟ ਫੰਡ ਤੇ ਸਿਲੈਕਟ ਕੀਤਾ। ਆਪਾਂ ਇਹਦੇ ਤੇ 5 ਲੱਖ ਰੁਪਏ ਲਾਇਆ। ਆਪਾਂ ਇਨੀਸ਼ੀਅਲ investment ਕੀਤੀ, ਮੰਨ ਲਓ 2017 ਚ ਆਪਾਂ ਸ਼ੁਰੂ ਕੀਤਾ ਪੈਸਾ ਲਾਉਣਾ, ਠੀਕ ਹੈ ਜੀ। 2017 ਸਿਲੈਕਟ ਕਰ ਲਾਂਗੇ ਆਪਾਂ। 1 ਜਨਵਰੀ ਨੂੰ ਆਪਾਂ ਇਹਦੇ 'ਚ 5 ਲੱਖ ਰੁਪਏ ਲਿਆ ਔਰ 1 ਫਰਵਰੀ ਤੋਂ ਆਪਾਂ ਤਾਂ ਅਪਰੋਕਸੀਮੇਟਲੀ ਆਪਾਂ 3000 ਰੁਪਏ ਮੰਥਲੀ ਸੈਲਰੀ ਲਵਾਂਗੇ ਜਾਂ ਮੰਥਲੀ ਆਪਾਂ ਇਹਦੇ ਚੋਂ ਕਢਵਾਵਾਂਗੇ ਔਰ ਬਾਕੀ ਜਿਹੜਾ ਹੈਗਾ ਉਹ ਫੰਡ 'ਚ ਦੇਖਦੇ ਆ ਵੀ ਆਪਾਂ ਨੂੰ ਮੰਥਲੀ ਸੈਲਰੀ 3000 ਦੇਣ ਤੋਂ ਬਾਅਦ 2024 ਤੱਕ ਆਪਣੇ ਇਹ 5 ਲੱਖ ਦਾ ਕੀ ਬਣਦਾ। ਆਪਾਂ ਮੰਥਲੀ 5000 ਰੁਪਈਆ ਕਢਵਾਉਣੇ ਆ, ਪਰ ਇਹਦੇ 'ਚ ਸਿਰਫ 5000 ਰੁਪਈਏ ਦੀ ਵੈਲਿਊ ਜੋ 2017 'ਚ ਸੀਗੀ ਉਹ ਅੱਜ ਨਹੀਂ ਹੈ। ਤਾਂ ਆਪਾਂ ਕੀ ਕਰਾਂਗੇ, ਐਨੂਅਲ ਇਨਕਰੀਜ਼ ਇਨਫਲੇਸ਼ਨ ਚੱਲ ਰਹੀ ਹੈ ਮੰਨ ਲਓ 6% ਤੇ, ਤਾਂ ਆਪਾਂ 6% ਹਰ ਸਾਲ ਵਧਾ ਦਿਆਂਗੇ, ਠੀਕ ਹੈ। 3000 ਰੁਪਏ ਦੀ ਮੰਥਲੀ ਇਨਕਮ ਲੈਣੀ ਹੈ ਔਰ ਹਰ ਸਾਲ 6% ਵਧਾ ਕੇ ਲੈਣੀ ਹੈ। ਤਾਂ ਪਹਿਲੇ ਸਾਲ 3000 ਮਿਲੂਗਾ, ਅਗਲੇ ਸਾਲ ਆਪਾਂ ਨੂੰ 3180 ਰੁਪਏ ਮਿਲਣਗੇ, ਫਿਰ 3180 ਤੇ 6% ਦੇ ਹਿਸਾਬ ਨਾਲ ਆਪਾਂ ਨੂੰ ਇਸ ਤਰੀਕੇ ਨਾਲ ਵਧੀ ਜਾਊਗਾ। ਔਰ ਆਪਾਂ 2017 ਦੇ ਆਪਾਂ ਨੂੰ ਫਰਵਰੀ 1 ਤੋਂ ਪੈਸਾ ਆਉਣਾ ਸ਼ੁਰੂ ਹੋ ਜਾਊਗਾ ਔਰ ਆਪਾਂ ਮੰਨ ਲਓ ਹੁਣ ਤੱਕ ਲਈ ਜਾ ਰਹੇ ਹਾਂ ਪੈਸਾ, ਠੀਕ ਹੈ, ਆਪਾਂ ਹੁਣ ਤੱਕ ਲਈ ਜਾ ਰਹੇ ਹਾਂ ਔਰ ਆਪਾਂ ਇਵੈਲਿਊਏਸ਼ਨ ਕਰ ਰਹੇ ਹਾਂ ਕਿ ਅੱਜ ਦੇ ਹਿਸਾਬ ਨਾਲ ਕੀ ਵੈਲਿਊ ਨਿਕਲ ਕੇ ਆਉਂਦੀ ਹੈ। ਤਾਂ ਆਪਾਂ ਇਹਨੇ ਇੱਥੇ ਅਪਲਾਈ ਕਰਨਾ। ਤਾਂ ਤੁਸੀਂ ਦੇਖੋ, ਆਪਾਂ ਇਨੀਸ਼ੀਅਲ investment ਕੀਤੀ ਸੀ 5 ਲੱਖ ਰੁਪਏ ਦੀ। ਹੁਣ 5 ਲੱਖ ਰੁਪਏ ਦੀ investment ਕਰਨ ਤੋਂ ਬਾਅਦ ਆਪਾਂ 3000 ਰੁਪਏ ਦੀ ਆਪਾਂ ਆਪਦੀ ਸੈਲਰੀ ਲਾ ਲਈ, 6% ਉਹਦੇ ਤੇ ਇਨਕਰੀਮੈਂਟ ਲਾ ਲਿਆ ਸਾਲ ਦਾ। ਆਪਣੇ ਕੋਲੇ ਅੱਜ ਦੀ ਡੇਟ 'ਚ 9 ਲੱਖ ਰੁਪਈਆ ਤਾਂ ਬਚਿਆ, ਜਿਹੜਾ ਕਿ ਹਜੇ ਸਾਡੇ ਕੋਲੇ ਹੈਗਾ। ਮਤਲਬ 9 ਲੱਖ ਰੁਪਈਆ ਸਾਡਾ, 5 ਲੱਖ ਦਾ 9 ਲੱਖ ਹੋ ਗਿਆ, ਠੀਕ ਹੈ। ਔਰ 3 ਲੱਖ ਰੁਪਈਆ ਜਿਹੜਾ ਹੈਗਾ, 3,15,711 ਅਸੀਂ ਕਢਵਾ ਚੁੱਕੇ ਹਾਂ। ਹੁਣ ਮੈਂ ਇਹਨੂੰ ਰਿਪੀਟ ਕਰ ਦਿੰਦਾ ਕਿ ਆਪਾਂ 5 ਲੱਖ ਨਾਲ ਸ਼ੁਰੂ ਕੀਤਾ ਸੀ ਔਰ ਉਹ 5 ਲੱਖ ਦਾ ਹੁਣ ਹੋ ਗਿਆ 9,43,000 ਰੁਪਈਆ ਇਸੇ ਫੰਡ 'ਚ, ਔਰ 3,15,000 ਰੁਪਈਆ ਅਸੀਂ ਕਢਵਾ ਚੁੱਕੇ ਹਾਂ, ਠੀਕ ਹੈ, ਜੋ ਪਰ ਮੰਥ ਦੇ ਹਿਸਾਬ ਨਾਲ ਆਪਾਂ ਕਿਸ਼ਤ ਬੰਨ੍ਹ ਕੇ ਆਪਣਾ ਲਈ ਸੀਗੀ। ਤਾਂ ਤੁਸੀਂ ਦੇਖੋ ਕਿ ਪਹਿਲੇ ਸਾਲ ਆਪਾਂ ਪਹਿਲੇ ਮਹੀਨੇ ਆਪਾਂ 3-3000 ਰੁਪਈਆ ਆ ਰਿਹਾ, ਦੇਖੋ 3-3000 ਆ ਰਿਹਾ। ਉਸ ਤੋਂ ਬਾਅਦ ਇੱਕ ਸਾਲ ਬਾਅਦ ਆਪਾਂ ਨੂੰ 3180 ਆ ਰਿਹਾ। ਆ ਸਾਰੀ ਰਕਮ ਆ ਵੀ ਆ ਸਾਰਾ ਦੱਸ ਰਿਹਾ ਵੀ ਆਪਾਂ ਨੂੰ ਕਿਸ ਤਰੀਕੇ ਨਾਲ ਆਪਾਂ ਨੂੰ ਜੋ ਆਪਣਾ ਰਕਮ ਟੋਟਲ ਯੂਨਿਟਾਂ ਮਿਲੀਆਂ ਸੀ, ਉਹਦੇ ਚੋਂ ਕੁਝ ਯੂਨਿਟਾਂ ਓਨੇ ਦੀ ਵੈਲਿਊ ਦੀਆਂ ਵੇਚਤੀਆਂ ਆਪਾਂ, ਠੀਕ ਹੈ, ਬੈਲੈਂਸ ਯੂਨਿਟ। ਔਰ ਫਿਰ ਉਸ ਤੋਂ ਬਾਅਦ 3180, 3180, ਫਿਰ 3300। ਅੱਜ ਦੀ ਡੇਟ 'ਚ ਜਿਹੜੀ ਸਾਡੀ ਮੰਥਲੀ ਇਨਕਮ ਬਣ ਰਹੀ ਹੈ, ਜੋ ਅਸੀਂ 3000 ਤੋਂ ਸ਼ੁਰੂ ਕੀਤੀ ਸੀ 6% ਦੇ ਹਿਸਾਬ ਨਾਲ, ਉਹ ਸਾਨੂੰ 4500 ਰੁਪਈਆ ਮਿਲ ਰਹੀ ਹੈ। 4500 ਰੁਪਈਆ ਸਾਨੂੰ ਹੁਣ ਮੰਥਲੀ ਇਨਕਮ ਮਿਲ ਰਹੀ ਹੈ ਔਰ ਸਾਡਾ 9,43,000 ਰੁਪਈਆ ਇਕੱਠਾ ਹੋਇਆ। ਤਾਂ ਅੱਜ ਦੀ ਡੇਟ 'ਚ ਆਪਾਂ ਆਪਣੀ ਮੰਥਲੀ ਇਨਕਮ ਨੂੰ ਵਧਾ ਵੀ ਸਕਦੇ ਹਾਂ ਜੇ ਆਪਾਂ ਚਾਹੀਏ ਤਾਂ। ਆਪਾਂ ਆਪਣੀ ਮੰਥਲੀ ਇਨਕਮ ਨੂੰ 9,43,000 ਦੇ ਹਿਸਾਬ ਨਾਲ ਆਪਾਂ 6% ਦੇ ਹਿਸਾਬ ਨਾਲ ਵਧਾ ਸਕਦੇ ਹਾਂ ਜਾਂ 7% ਦੇ ਹਿਸਾਬ ਨਾਲ। ਤਾਂ ਤੁਸੀਂ ਅੱਜ ਦੀ ਡੇਟ 'ਚ 7000 ਜਾਂ 7500 ਰੁਪਈਆ ਇਨਕਮ ਜਨਰੇਟ ਕਰ ਸਕਦੇ ਹੋ। ਮੰਨ ਲਓ ਕੋਈ ਬੰਦਾ 15 ਲੱਖ ਰੁਪਈਆ ਇਨਵੈਸਟ ਕਰ ਰਿਹਾ ਔਰ ਉਹ 15 ਲੱਖ ਇਨਵੈਸਟ ਕਰਕੇ ਅਗਲੇ ਮਹੀਨੇ ਤੋਂ 12,000 ਰੁਪਈਏ ਦੀ ਪਰ ਮੰਥ ਇਨਕਮ ਚਾਹੁੰਦਾ ਔਰ ਇਹ ਵੀ ਚਾਹੁੰਦਾ ਕਿ ਉਹਦਾ 15 ਲੱਖ ਰੁਪਈਆ ਵੀ ਵੱਧਦਾ ਰਹੇ, ਤਾਂ ਉਹ ਕਿਸ ਤਰੀਕੇ ਨਾਲ ਕਰੂਗਾ? 15 ਲੱਖ ਇੱਥੇ ਲਿਖਤਾ, 12,000 ਰੁਪਈਆ ਮੰਥਲੀ ਵਿਡਰਾਅਲ ਅਮਾਉਂਟ ਔਰ 6% ਹਰ ਸਾਲ ਇਨਕਰੀਮੈਂਟ ਹੋ ਗਿਆ। ਆਪਾਂ ਦੇਖਦੇ ਹਾਂ ਸੇਮ ਫੰਡ 'ਚ ਕੀ ਹੋਊਗਾ। ਤਾਂ ਸੇਮ ਫੰਡ 'ਚ ਤੁਸੀਂ ਦੇਖੋ ਕਿ ਆਪਣਾ 15 ਲੱਖ ਰੁਪਏ ਜਿਹੜਾ ਆਪਾਂ ਲਾਇਆ ਸੀ, ਉਹ ਅੱਜ ਦੀ ਡੇਟ 'ਚ ਹੋ ਗਿਆ 21 ਲੱਖ ਬਣ, ਮਤਲਬ 22 ਲੱਖ ਰੁਪਏ ਪਹਿਲਾਂ ਤਾਂ ਓਰੀਜਨਲ ਅਮਾਉਂਟ ਆਪਣੀ ਇਨਕਰੀਜ਼ ਹੋ ਚੁੱਕੀ ਹੈ। ਇਸ ਤੋਂ ਇਲਾਵਾ ਆਪਾਂ 12,000 ਰੁਪਏ ਦੀ ਕਿਸ਼ਤ ਲਾਈ ਸੀ, ਜੋ ਸਾਨੂੰ ਅੱਜ ਦੀ ਡੇਟ 'ਚ ਮਿਲ ਰਿਹਾ 18,000 ਰੁਪਏ, ਕਿਉਂਕਿ ਹਰ ਸਾਲ 6% ਵੱਧ ਜਾਂਦਾ।
ਤਾਂ ਆਪਾਂ ਹੁਣ ਤੱਕ 12 ਲੱਖ ਰੁਪਈਆ ਕਢਵਾ ਵੀ ਚੁੱਕੇ ਹਾਂ, ਫਿਰ ਵੀ ਸਾਡੇ ਕੋਲੇ ਜਿਹੜਾ ਹੈਗਾ ਉਹ 22 ਲੱਖ ਰੁਪਈਆ ਮਿਲ ਰਿਹਾ। ਇਹ ਕੋਈ ਵੀ ਫਰਾਡ ਨਹੀਂ ਹੈ, ਕੋਈ ਵੀ ਸਕੈਮ ਨਹੀਂ ਹੈ, ਇਹ ਸਿਰਫ ਸਿੰਪਲ ਕੈਲਕੂਲੇਸ਼ਨ ਆ ਕਿ ਜੇ ਤੁਸੀਂ SWP ਦੀ ਪਾਵਰ ਹੈ, ਅੱਜ ਦੀ ਡੇਟ 'ਚ ਜੇ ਕਿਸੇ ਬੰਦੇ ਨੇ 50 ਲੱਖ ਰੁਪਈਆ ਲਾਉਣਾ ਤਾਂ ਉਹਦੀ 35,000 ਰੁਪਈਆ ਇਨਕਮ ਜਿਹੜੀ ਆ ਉਹ ਪਰ ਮੰਥ ਦੀ ਬੰਨੀ ਜਾਊਗੀ, 35,000 ਰੁਪਈਆ ਉਹਨੂੰ ਪਰ ਮੰਥ ਆਊਗਾ ਔਰ FD ਦੇ ਰੇਟ ਤੇ ਉਹਦਾ ਪੈਸਾ ਵਧੀ ਵੀ ਜਾਊਗਾ। ਕਿਉਂਕਿ ਮਲਟੀ ਐਸੈਟ ਮਿਊਚੁਅਲ ਫੰਡ ਜਿਹੜੇ ਹੁੰਦੇ ਆ ਤਾਂ ਤੁਹਾਨੂੰ 12 ਜਾਂ 13% ਰਿਟਰਨ ਦਿੰਦੇ ਆ ਸਾਲ ਦੀ, ਔਰ ਡਿੱਗਦੀ ਮਾਰਕੀਟ 'ਚ ਇਹ ਗਿਰਦੇ ਨਹੀਂਗੇ, ਠੀਕ ਹੈ। ਤਾਂ ਉਹ 12-13% ਰਿਟਰਨ 'ਚੋਂ ਆਪਾਂ 6% 7% ਰਿਟਰਨ ਲੈ ਸਕਦੇ ਆ ਔਰ ਬਾਕੀ ਜਿਹੜੀ 5-6% ਰਿਟਰਨ ਆ ਉਹਦੇ ਤੇ ਆਪਣਾ ਕੈਪੀਟਲ ਇਨਕਰੀਜ਼ ਹੋਈ ਜਾਊਗਾ। ਇਹ ਇਹਦਾ ਮੇਨ ਟੌਪਿਕ ਹੈ, ਇਹਦੇ 'ਚ ਕੁਝ ਵੀ ਹੋਰ ਕੱਢਣ ਵਾਲੀ ਗੱਲ ਨਹੀਂ, ਕੁਝ ਵੀ ਹੋਰ ਪਾਉਣ ਵਾਲੀ ਗੱਲ ਨਹੀਂ। ਜੇ ਤੁਸੀਂ ਕਹਿੰਦੇ ਹੋ ਕਿ ਹਾਂ ਬਈ ਸਾਨੂੰ ਨਹੀਂ ਪਤਾ ਇਹ ਕਿਵੇਂ ਕਰਨਾ, ਜਾਂ ਸਾਨੂੰ ਇਹ ਤਾਂ ਸਮਝ ਆ ਗਈ ਕਿ ਇਹ ਕਿਵੇਂ ਹੁੰਦਾ ਬਟ ਸਾਨੂੰ ਇਹ ਨਹੀਂ ਪਤਾ ਕਿਵੇਂ ਕਰਨਾ, ਤਾਂ ਤੁਸੀਂ ਸਿੰਪਲੀ ਆ ਜਿਹੜਾ ਫਲੈਸ਼ ਹੋ ਰਿਹਾ ਨੰਬਰ ਸਕਰੀਨ ਤੇ, ਇਹਦੇ ਤੇ ਤੁਸੀਂ ਕਾਲ ਕਰ ਸਕਦੇ ਹੋ, ਡਿਟੇਲ ਸਾਰੀ ਤੁਹਾਨੂੰ ਮਿਲ ਜੂਗੀ। ਔਰ ਮੈਂ ਤੁਹਾਨੂੰ ਫਿਰ ਵੀ ਦੱਸ ਦਿੰਦਾ ਕਿ 12% ਦੇ ਹਿਸਾਬ ਨਾਲ ਰਿਟਰਨ ਹੈ, 6% ਕੈਪੀਟਲ ਤੇ ਸਾਲ ਦੀ 6% ਉਹਨੂੰ 12 ਨਾਲ ਡਿਵਾਈਡ ਕਰੋਗੇ ਤਾਂ ਓਨਾ ਤੁਹਾਡੇ ਪਰ ਮੰਥ ਅਕਾਊਂਟ 'ਚ ਆਈ ਜਾਊਗਾ ਔਰ ਬਾਕੀ 5-6% ਦੇ ਹਿਸਾਬ ਨਾਲ ਉਹ ਤੁਹਾਡਾ ਵਧੀ ਜਾਊਗਾ। ਜੇ ਸਪੋਜ਼ ਕਿਸੇ ਟਾਈਮ ਤੇ ਮਾਰਕੀਟ ਬਹੁਤ ਵਧੀਆ ਪਰਫਾਰਮ ਕਰ ਗਈ, ਰਿਟਰਨ ਜ਼ਿਆਦਾ ਮਿਲ ਗਈ, ਜਿਵੇਂ ਇਹ 'ਚ 15-16% ਹੈ, ਤਾਂ ਤੁਹਾਡਾ ਪੈਸਾ ਜਿਹੜਾ ਵਧਣ ਵਾਲਾ ਉਹ, ਕਿਉਂਕਿ ਲੈ ਤਾਂ ਤੁਸੀਂ ਫਿਕਸ ਹੀ ਰਹੇ ਹੋ, ਠੀਕ ਹੈ, ਜਿਹੜਾ ਵਧਣ ਵਾਲਾ ਉਹ ਤੇਜ਼ੀ ਨਾਲ ਵਧ ਜਾਊਗਾ। ਜੇ ਕਈ ਵਾਰੀ ਮਾਰਕੀਟ ਜਿਹੜੀ ਆ ਉਹ ਗਿਰ ਗਈ ਤੇ ਜ਼ਿਆਦਾ ਗਿਰ ਗਈ, ਮਤਲਬ ਉਹਦੀ ਰਿਟਰਨ ਘਟ ਗਈ, ਤਾਂ ਫੋਰ ਐਗਜ਼ਾਮਪਲ ਰਿਟਰਨ ਹੀ 8% ਆਈ ਤਾਂ 6% ਤੁਸੀਂ ਕਢਾ ਲਿਆ, ਫਿਰ ਵੀ 2% ਦੇ ਹਿਸਾਬ ਨਾਲ ਇਨਕਰੀਜ਼ ਹੋਈ ਜਾਊਗਾ, ਉਹ ਕੰਪਾਊਂਡਡਲੀ ਹੋਊਗਾ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਹੋਵੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਔਰ ਕਿਉਂਕਿ ਇਹ ਵੀਡੀਓ 'ਚ ਬਹੁਤ ਸਾਰੇ ਲੋਕਾਂ ਦਾ ਬੈਨੀਫਿਟ ਹੋ ਸਕਦਾ, ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਉਹਨਾਂ ਲੋਕਾਂ ਨੂੰ ਦਿਖਾਓ ਜਾਂ ਉਹਨਾਂ ਲੋਕਾਂ ਨੂੰ ਦੱਸੋ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਬੈਨੀਫਿਟ ਮਿਲ ਸਕਦਾ। ਇਹਦੇ 'ਚ ਤੁਹਾਡਾ ਪੈਸਾ ਕਿਤੇ ਡੁੱਬੂਗਾ ਨਹੀਂ, ਇਹ ਪੈਸਾ ਜਿਹੜਾ ਤੁਹਾਡਾ ਸੇਫ ਰਹੂਗਾ, ਕਿਉਂਕਿ investment ਜਿਹੜੀ ਆ ਉਹ ਬਹੁਤ ਹਾਈਲੀ ਐਜੂਕੇਟਿਡ ਜਿਹੜੇ ਬੰਦੇ ਹੁੰਦੇ ਆ ਮਿਊਚੁਅਲ ਫੰਡ ਵਾਲੇ ਉਹ ਕਰਦੇ ਆ। ਉਹਨਾਂ ਦਾ 10-10 20-20 ਸਾਲ ਦਾ ਰਿਕਾਰਡ ਹੈ ਕਿ ਕਿੰਨੀ ਉਹਨਾਂ ਨੇ ਰਿਟਰਨ ਜਨਰੇਟ ਕੀਤੀ ਹੈ, ਟੀਮਾਂ ਉਹਨਾਂ ਦੀਆਂ ਬਿਠਾਈਆਂ ਵੀਆਂ ਨੇ, ਠੀਕ ਹੈ। ਸੋ ਤੁਸੀਂ ਇਸ ਮਾਮਲੇ 'ਚ ਨਾ ਡਰੋ ਕਿ ਤੁਹਾਡਾ ਪੈਸਾ ਲੈ ਕੇ ਕੋਈ ਭੱਜ ਜਾਊਗਾ, ਬਹੁਤ ਸੇਫਟੀ ਨਾਲ ਇਹ ਪੈਸਾ ਮੈਨੇਜ ਹੁੰਦਾ, ਸਰਕਾਰ ਦੇ ਬਹੁਤ ਰੂਲਸ ਐਂਡ ਰੈਗੂਲੇਸ਼ਨਸ ਨੇ ਔਰ ਮਿਊਚੁਅਲ ਫੰਡ ਜਿਹੜੇ ਹੈਗੇ ਨੇ ਉਹ ਬਹੁਤ ਸੇਫ ਨੇ।